ਲਾਹਨਤ ਆ ਤੇਰੇ ਤੇ, ਲਾਹਨਤ ਆ ਐਮਐਲਏ ਤੇ, ਲਾਹਨਤ ਆ ਮੌਜੂਦਾ ਸਰਕਾਰ ਤੇ। ਆਮ ਆਦਮੀ ਪਾਰਟੀ ਮੁਰਦਾ। ਐਨਐਸਏ ਰੱਦ ਕਰੋ, ਐਨਐਸਏ ਰੱਦ ਕਰੋ, ਐਨਐਸਏ ਰੱਦ ਕਰੋ।
ਇਹ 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 ਵੋਟਾਂ ਇਸ ਤਰ੍ਹਾਂ ਨਹੀਂ ਮਿਲਦੀਆਂ, ਠੀਕ ਹੈ? ਆਪਾਂ ਹੱਥ ਜੋੜ ਰਹੇ ਆ, ਇਹ ਬਦਮਾਸ਼ੀ ਕਰਨ ਦੇ।
ਉਹ ਨੌਜਵਾਨ ਨੇ ਆ ਕੇ ਬਾਣੇ ਪਵਾਏ, ਉਹ ਨੌਜਵਾਨ ਨੇ ਆ ਕੇ ਅਨੰਦਪੁਰ ਘਰ ਵਾਪਸੀ ਕਰਾਈ। ਉਹ ਨੌਜਵਾਨ ਤੇ ਉਹਨੂੰ ਚਾਰ ਲੱਖ ਵੋਟ ਪਈ। ਉਹ ਨੌਜਵਾਨ ਨੂੰ ਜੇਲ੍ਹ ਕਰਤੀ, ਨੌਜਵਾਨ ਨੂੰ ਚਾਰ ਲੱਖ ਵੋਟ ਪਈ। ਉਹ ਨੌਜਵਾਨ ਤੇ ਫੇਰ ਐਨਐਸਏ ਲਾਤੀ। ਇਹਨਾਂ ਨੇ ਵਾਅਦੇ ਕੀਤੇ ਵੀ ਔਰਤਾਂ ਨੂੰ ਹਜ਼ਾਰ ਰੁਪਇਆ ਦੇਵਾਂਗੇ, ਕਿਸੇ ਨੂੰ ਹਜ਼ਾਰ ਰੁਪਇਆ ਨਹੀਂ ਮਿਲਿਆ, ਕਿਸੇ ਨੂੰ ਹਜ਼ਾਰ ਰੁਪਇਆ ਨਹੀਂ ਮਿਲਿਆ। ਮੁਰਗੀ ਮਰੀ ਦਾ ਮੁਆਵਜ਼ਾ ਦੇਵਾਂਗੇ। ਉਹ ਵੇਖੋ, ਦੇਖੋ ਸਮੇਂ ਦੀ ਸਰਕਾਰ ਨੂੰ। ਲਾਹਨਤ ਆ ਸਮੇਂ ਦੀ ਸਰਕਾਰ ਤੇ, ਲਾਹਨਤ ਆ ਤੇਰੇ ਤੇ, ਲਾਹਨਤ ਆ ਐਮਐਲਏ ਤੇ, ਲਾਹਨਤ ਆ ਮੌਜੂਦਾ ਸਰਕਾਰ ਤੇ। ਆਮ ਆਦਮੀ ਪਾਰਟੀ ਮੁਰਦਾ। ਐਨਐਸਏ ਰੱਦ ਕਰੋ, ਐਨਐਸਏ ਰੱਦ ਕਰੋ, ਐਨਐਸਏ ਰੱਦ ਕਰੋ।
ਇਹ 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 ਵੋਟਾਂ ਇਸ ਤਰ੍ਹਾਂ ਨਹੀਂ ਮਿਲਦੀਆਂ, ਠੀਕ ਹੈ? ਆਪਾਂ ਹੱਥ ਜੋੜ ਰਹੇ ਆ, ਇਹ ਬਦਮਾਸ਼ੀ ਕਰਨ ਦੇ।